ਗੂਜਰੀ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਨਿਰਤ ਕਰੀ ਇਹੋ ਮਨ ਨਚਾਈ, ਗੁਰ ਪ੍ਰਸਾਦੀ ਆਪ ਗਵਾਈ। ਚਿਤ ਥਿਰ ਰਾਖੈ ਸੋ ਮੁਕਤ ਹੋਵੈ, ਜੋ ਇਛੀ ਸੋਈ ਫਲ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਪੰਜ ਸੌ ਛੇ। ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਬਾਣੀ ਰਾਗ ਗੂਜਰੀ ਦੇ ਵਿੱਚ ਗੋਜਰੀ ਮਹੱਲਾ ਤੀਜਾ ਘਰ ਪਹਿਲਾ, ਪਹਿਲੇ ਘਰ ਜਗਾਉਣ ਦਾ ਉਪਦੇਸ਼। ਇੱਕ ਓੰਕਾਰ ਸਤਿਗੁਰ ਪ੍ਰਸਾਦ ਮੰਗਲ, ਕਿ ਓੰਕਾਰ ਇੱਕ ਹੈ ਸਤਿਗੁਰੂ ਪਾਤਸ਼ਾਹ ਜੀਆਂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸੋ ਆਪਣੀ ਅਸ਼ਟਪਦੀ ਦੇ ਪਹਿਲੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਨਿਰਤ ਕਰੀ ਇਹੋ ਮਨ ਨਚਾਈ, ਗੁਰ ਪ੍ਰਸਾਦੀ ਆਪ ਗਵਾਈ। ਨਿਰਤ ਕਰੀ ਇਹੋ ਮਨ ਨਚਾਈ, ਅਰਥਾਤ ਕਿ ਬੇਸ਼ੱਕ ਰਾਸ ਧਾਰੀਏ ਵੱਖੋ ਵੱਖਰੇ ਰੂਪ ਬਣਾ ਕੇ ਨੱਚਣਾ ਕਰਦੇ ਹਨ, ਪਰੰਤੂ ਅਸੀਂ ਤਾਂ ਕੁਝ ਇਸ ਤਰੀਕੇ ਦੀ ਨਿਰਤ ਕਰੀ ਆ। ਮਹਾਰਾਜ ਕਹਿੰਦੇ ਭਾਵ ਕਿ ਕੁਝ ਇਸ ਤਰੀਕੇ ਦੇ ਨਾਲ ਨੱਚਣਾ ਕੀਤਾ ਕਿ ਅਸੀਂ ਆਪਣੇ ਤਨ ਦੀ ਬਜਾਏ ਆਪਣੇ ਮਨ ਨੂੰ ਕੁਝ ਇਸ ਤਰੀਕੇ ਦੇ ਨਾਲ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਕਿ ਨਚਾਉਣਾ ਕੀਤਾ ਕਿ ਕਹਿੰਦਾ ਗੁਰ ਪ੍ਰਸਾਦੀ ਆਪ ਗਵਾਈ, ਅਰਥਾਤ ਕਿ ਆਪਣੇ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਅਸੀਂ ਆਪੇ ਚੋਂ ਆਪੇ ਨੂੰ ਗਵਾਉਣਾ ਕੀਤਾ, ਭਾਵ ਕਿ ਆਪਣੇ ਅੰਦਰ ਦੇ ਹਉਮੈ ਹੰਕਾਰ ਨੂੰ ਮਾਰਨ ਵਾਲਾ ਨਾਚ ਨੱਚਣਾ ਕੀਤਾ। ਭਾਈ ਰਾਸਧਾਰੀਆਂ ਵਾਂਗੂ ਗਲੀਆਂ ਬਾਜ਼ਾਰਾਂ ਚੌਂਕ ਚੁਰਾਹਿਆਂ 'ਚ ਨਹੀਂ ਨੱਚਦੇ ਫਿਰਦੇ ਅਸੀਂ ਰੂਪ ਬਣਾ ਕੇ ਤਰ੍ਹਾਂ ਤਰ੍ਹਾਂ ਦੇ ਅਸੀਂ ਤੇ ਮਹਾਰਾਜ ਕਹਿੰਦੇ ਆਪਾ ਗਵਾਉਣ ਵਾਲਾ ਨਾਚ ਨੱਚਣਾ ਕੀਤਾ, ਭਗਤੀ ਵਾਲਾ ਨਾਚ ਨੱਚਣਾ ਕੀਤਾ। ਕਹਿੰਦੇ ਚਿੱਤ ਥਿਰ ਰਾਖੈ ਸੋ ਮੁਕਤ ਹੋਵੈ, ਜੋ ਇੱਛੀ ਸੋਈ ਫਲ ਪਾਈ। ਚਿੱਤ ਥਿਰ ਰਾਖੈ ਸੋ ਮੁਕਤ ਹੋਵੈ, ਅਰਥਾਤ ਕਿ ਜਿਹੜਾ ਵੀ ਗੁਰਮੁਖ ਗੁਰੂ ਪਿਆਰਾ ਆਪਣੇ ਚਿੱਤ ਨੂੰ ਟਿਕਾ ਕੇ ਰੱਖਦਾ ਉਹ ਮੁਕਤੀ ਨੂੰ ਪ੍ਰਾਪਤ ਹੁੰਦਾ। ਮਹਾਰਾਜ ਕਹਿੰਦੇ ਆ ਤੇ ਜੋ ਇੱਛੀ ਸੋਈ ਫਲ ਪਾਈ, ਅਰਥਾਤ ਕਿ ਫਿਰ ਜੋ ਵੀ ਉਹ ਗੁਰਮੁਖ ਗੁਰੂ ਪਿਆਰੇ ਇੱਛਾ ਕਰਦੇ ਨੇ ਨਾ, ਚਾਹਨਾ ਕਰਦੇ ਨੇ, ਸੋ ਹੀ ਫਲ ਪ੍ਰਾਪਤ ਕਰਦੇ ਨੇ ਪਾਤਸ਼ਾਹ ਦੇ ਦਰ ਤੋਂ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਨਾਚ ਰੇ ਮਨ ਗੁਰ ਕੈ ਆਗੈ, ਗੁਰ ਕੈ ਭਾਣੈ ਨਾਚਹਿ ਤਾਂ ਸੁਖ ਪਾਵੈ, ਅੰਤੇ ਜਮ ਭਉ ਭਾਗੈ। ਰਹਾਉ। ਨਾਚ ਰੇ ਮਨ ਗੁਰ ਕੈ ਆਗੈ, ਅਰਥਾਤ ਕਿ ਮੇਰੇ ਮਨਾ ਤੂੰ ਗੁਰੂ ਮਹਾਰਾਜ ਜੀਆਂ ਦੇ ਸਨਮੁਖ ਹੋ ਕੇ ਭਗਤੀ ਰੂਪੀ ਨਾਚ ਨੱਚਣਾ ਕਰ। ਕਹਿੰਦੇ ਗੁਰ ਕੈ ਭਾਣੈ ਨਾਚਹਿ ਤਾਂ ਸੁਖ ਪਾਵੈ, ਅਰਥਾਤ ਕਿ ਜੇਕਰ ਤੂੰ ਗੁਰੂ ਮਹਾਰਾਜ ਜੀਆਂ ਦੇ ਭਾਣੇ ਅਥਵਾ ਭਗਤੀ ਵਾਲਾ ਨਾਚ ਨੱਚਣਾ ਕਰੇਗਾ ਨਾ, ਮਹਾਰਾਜ ਕਹਿੰਦੇ ਤਾਂ ਕੇਵਲ ਤਾਂ ਹੀ ਸਦੀਵੀ ਸੁਖ ਪਾਵੇਂਗਾ। ਅਤੇ ਅੰਤੇ ਜਮ ਭਉ ਭਾਗੈ, ਅਰਥਾਤ ਕਿ ਅੰਤ ਸਮੇਂ ਨਪੀੜਨ ਵਾਲੇ ਜਮਾਂ ਦਾ ਭਉ ਭੱਜ ਜਾਵੇਗਾ, ਜਮਦੂਤਾਂ ਦਾ ਡਰ ਜਿਹੜਾ ਦੂਰ ਹੋ ਜਾਵੇਗਾ। ਸੋ ਵਿਸ਼ਰਾਮ ਦੇ ਕੇ ਅੱਗੋਂ ਆਪਣੀ ਅਸ਼ਟਪਦੀ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਆਪ ਨਚਾਏ ਸੋ ਭਗਤ ਕਹੀਐ, ਆਪਣਾ ਪਿਆਰ ਆਪੇ ਲਾਏ। ਆਪੇ ਗਾਵੈ ਆਪ ਸੁਣਾਵੈ, ਇਸ ਮਨ ਅੰਧੇ ਕੋ ਮਾਰਗ ਪਾਏ। ਆਪ ਨਚਾਏ ਸੋ ਭਗਤ ਕਹੀਐ, ਅਰਥਾਤ ਕਿ ਬੇਸ਼ੱਕ ਇਸ ਧਰਤੀ ਦੇ ਉੱਪਰ ਰਾਸਧਾਰੀਏ ਮਸਖਰਿਆਂ ਦੇ ਵਾਂਗੂ ਨੱਚ ਕੇ ਆਪਣੇ ਆਪ ਨੂੰ ਭਗਤ ਅਖਵਾਉਂਦੇ ਸਨ, ਪਰੰਤੂ ਮਹਾਰਾਜ ਕਹਿੰਦੇ ਆਪ ਨਚਾਏ ਸੋ ਭਗਤ ਕਹੀਐ, ਅਰਥਾਤ ਕਿ ਭਗਤ ਕੇਵਲ ਉਸੇ ਨੂੰ ਹੀ ਕਹਿਣਾ ਚਾਹੀਏ ਜਿਸ ਨੂੰ ਉਹ ਅਕਾਲ ਪੁਰਖ ਵਾਹਿਗੁਰੂ ਤਰੁੱਠ ਕੇ ਆਪਣਾ ਭਗਤੀ ਰੂਪੀ ਨਾਚ ਆਪ ਨਚਾਉਂਦਾ ਨਾ। ਕਹਿੰਦੇ ਆਪਣਾ ਪਿਆਰ ਆਪ ਲਾਏ, ਅਰਥਾਤ ਕਿ ਜਿਸ ਦੇ ਹਿਰਦੇ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਆਪਣਾ ਪਿਆਰ ਲਾ ਦਿੰਦਾ ਹੈ, ਭਾਈ ਭਗਤ ਉਹਨੂੰ ਕਹਿਣਾ ਚਾਹੀਏ। ਮਹਾਰਾਜ ਕਹਿੰਦੇ ਕਹਿੰਦੇ ਆਪ ਨਚਾਏ ਸੋ ਭਗਤ ਕਹੀਐ, ਆਪਣਾ ਪਿਆਰ ਆਪ ਲਾਏ। ਆਪੇ ਗਾਵੈ ਆਪ ਸੁਣਾਵੈ, ਇਸ ਮਨ ਅੰਧੇ ਕੋ ਮਾਰਗ ਪਾਏ। ਆਪੇ ਗਾਵੈ ਆਪ ਸੁਣਾਵੈ, ਅਰਥਾਤ ਕਿ ਰਾਸਧਾਰੀਆਂ ਵਾਂਗੂ ਪਿੜ ਬੰਨ੍ਹ ਕੇ ਹੋਰਨਾਂ ਨੂੰ ਸੁਣਾਉਣ ਦੀ ਬਜਾਏ ਆਪ ਹੀ ਉਸ ਹਰੀ ਜੀ ਦੇ ਜਸ ਨੂੰ ਗਾਉਣਾ ਕਰੇ ਤੇ ਆਪ ਹੀ ਆਪਣੇ ਆਪ ਨੂੰ ਸੁਣਾਉਣਾ ਕਰੇ। ਅਤੇ ਮਹਾਰਾਜ ਕਹਿੰਦੇ ਇਸ ਮਨ ਅੰਧੇ ਕੋ ਮਾਰਗ ਪਾਏ, ਅਰਥਾਤ ਕਿ ਇਸ ਤਰੀਕੇ ਦੇ ਨਾਲ ਆਪਣੇ ਇਸ ਅਗਿਆਨੀ ਮਨ ਨੂੰ, ਅੰਨੇ ਮਨ ਨੂੰ ਪਰਮੇਸ਼ਰ ਵਾਲੇ ਮਾਰਗ ਤੇ, ਪਰਮੇਸ਼ਰ ਵਾਲੇ ਰਸਤੇ ਦੇ ਉੱਤੇ ਪਾਉਣਾ ਕਰੇ। ਸੋ ਅੱਗੋਂ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਆਨ ਦਿਨ ਨਾਚੈ ਸਕਤ ਨਿਵਾਰੈ, ਸਿਵ ਘਰ ਨੀਂਦ ਨਾ ਹੋਈ। ਸਕਤੀ ਕਰ ਜਗਤ ਸੂਤਾ, ਨਾਚਾ ਟਾਪਾ ਅਬਰੋ ਗਾਵੈ, ਮਨ ਮੁਖੇ ਭਗਤ ਨਾ ਹੋਈ।
ਅਨ ਦਿਨ ਨਾਚੈ ਸਕਤ ਨਿਵਾਰੈ, ਅਰਥਾਤ ਕਿ ਜਿਹੜਾ ਵੀ ਗੁਰਮੁਖ ਗੁਰੂ ਪਿਆਰਾ ਹੈ ਭਗਤੀ ਰੂਪੀ ਨਾਚ ਨੱਚਦਾ ਨਾ, ਉਹ ਆਪਣੇ ਮਨ ਤੋਂ ਸਖਤ ਨਿਵਾਰੇ, ਅਰਥਾਤ ਕਿ ਮਾਇਆ ਦੇ ਪ੍ਰਭਾਵ ਨੂੰ, ਸ਼ਕਤੀ ਦੇ ਪ੍ਰਭਾਵ ਨੂੰ ਦੂਰ ਕਰ ਦਿੰਦਾ ਭਾਈ। ਅਤੇ ਮਹਾਰਾਜ ਕਹਿੰਦੇ ਸਿਵ ਘਰ ਨੀਂਦ ਨਾ ਹੋਈ, ਅਰਥਾਤ ਕਿ ਫਿਰ ਉਸ ਕਲਿਆਣਕਾਰੀ ਵਾਹਿਗੁਰੂ ਦੇ ਘਰ ਦੇ ਵਿੱਚ, ਸ਼ਿਵ ਦੇ ਘਰ ਦੇ ਵਿੱਚ ਅਗਿਆਨਤਾ ਦੀ ਨੀਂਦ ਨਹੀਂ ਹੁੰਦੀ, ਬੇਸੁਰਤੀ ਦੀ ਨੀਂਦ ਨਹੀਂ ਆਉਂਦੀ। ਪਰੰਤੂ ਮਹਾਰਾਜ ਕਹਿੰਦੇ ਸਕਤੀ ਕਰ ਜਗਤ ਸੂਤਾ ਨਾਚੈ ਟਾਪੈ ਅਵਰੋ ਗਾਵੈ ਮਨਮੁਖ ਭਗਤ ਨਾ ਹੋਈ। ਸਕਤੀ ਘਰ ਜਗਤ ਸੂਤਾ ਨਾਚੈ ਟਾਪੈ ਅਵਰੋ ਗਾਵੈ, ਅਰਥਾਤ ਕਿ ਮਾਇਆ ਦੇ ਘਰ ਦੇ ਵਿੱਚ ਸੁੱਤਾ ਹੋਇਆ ਸਾਰਾ ਜਗਤ ਹੀ ਨੱਚਦਾ ਟੱਪਦਾ ਤੇ ਗਾਉਂਦਾ ਫਿਰਦਾ। ਸੋ ਇਸ ਕਰਕੇ ਮਹਾਰਾਜ ਕਹਿੰਦੇ ਮਨਮੁਖੇ ਭਗਤ ਨਾ ਹੋਈ, ਅਜਿਹੇ ਮਨਮੁਖਾਂ ਦੇ ਕੋਲੋਂ, ਮੂਰਖ ਲੋਕਾਂ ਦੇ ਕੋਲੋਂ ਮਹਾਰਾਜ ਕਹਿੰਦੇ ਭਗਤੀ ਹੋ ਹੀ ਨਹੀਂ ਸਕਦੀ ਭਾਈ। ਮਹਾਰਾਜ ਥਾਂ ਪੁਰ ਥਾਂ ਬਾਣੀ ਚ ਰਚਦੇ ਨੇ, ਕਹਿੰਦੇ ਨੱਚਿਆ ਟੱਪਿਆ ਭਗਤ ਨਾ ਹੋਏ, ਸ਼ਬਦ ਮਰੈ ਭਗਤ ਪਾਏ ਜਨ ਸੋਏ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਸੁਰ ਨਰ ਵਿਰਤ ਪਖ ਕਰਮੀ ਨਾਚੇ ਮੁਨ ਜਨ ਗਿਆਨ ਵਿਚਾਰੀ। ਸਿੱਧ ਸਾਧਕ ਲਿਵ ਲਾਗੀ ਨਾਚੇ ਜਿਨ ਗੁਰਮੁਖ ਬੁੱਧ ਵਿਚਾਰੀ। ਸੁਰ ਨਰ ਵਿਰਤ ਪਖ ਕਰਮੀ ਨਾਚੇ, ਅਰਥਾਤ ਕੇ ਦੇਵਤੇ ਤੇ ਮਨੁੱਖ ਆਦਿ ਸਕਾਮ ਕਰਮੀ ਹੋ ਕੇ ਪ੍ਰਵਿਰਤੀ ਪੱਖ ਦੇ ਵਿੱਚ ਨੱਚਣਾ ਕਰਦੇ ਨੇ, ਜਾਂ ਫਿਰ ਵਿਰਤ ਪੱਖ, ਪ੍ਰਵਿਰਤੀ ਪੱਖ ਅਤੇ ਨਿਰਵਿਰਤੀ ਪੱਖ ਦੋਹਾਂ ਦੇ ਲੋਕ, ਜਿਵੇਂ ਗ੍ਰਸਤੀ ਕਹਿ ਲਓ ਜਾਂ ਸੰਨਿਆਸੀ ਕਹਿ ਲਓ, ਕਿ ਦੇਵਤੇ ਵੀ ਨੱਚਦੇ ਨੇ, ਮਨੁੱਖ ਵੀ ਨੱਚਦੇ ਨੇ, ਗ੍ਰਸਤੀ ਨੱਚਦੇ ਨੇ, ਸੰਨਿਆਸੀ ਨੱਚਦੇ ਨੇ, ਕਰਮੀ ਕਾਂਡੀ ਲੋਕ ਨੱਚਦੇ ਨੇ, ਹੋਰ ਕੌਣ ਨੱਚਦੇ ਨੇ? ਮਨ ਜਨ ਗਿਆਨ ਵਿਚਾਰੀ, ਅਰਥਾਤ ਕਿ ਮੁਨੀ ਜਨ ਵੀ ਗਿਆਨ ਦੀ ਵਿਚਾਰ ਕਰਕੇ ਨੱਚਣਾ ਕਰਦੇ ਨੇ। ਕਹਿੰਦੇ ਸੁਰ ਨਰ ਵਿਰਤ ਪਖ ਕਰਮੀ ਨਾਚੇ ਮੁਨ ਜਨ ਗਿਆਨ ਵਿਚਾਰੀ। ਸਿੱਧ ਸਾਧਕ ਲਿਵ ਲਾਗੀ ਨਾਚੇ ਜਿਨ ਗੁਰਮੁਖ ਬੁੱਧ ਵਿਚਾਰੀ। ਸਿੱਧ ਸਾਧਕ ਲਿਵ ਲਾਗੀ ਨਾਚੇ, ਅਰਥਾਤ ਕਿ ਗੁਰਮੁਖਾਂ ਰੂਪੀ ਸਿੱਧ ਔਰ ਸਾਧਕ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਅਖੰਡ ਬਿਰਤੀ ਲਾ ਕੇ, ਲਿਵ ਲਾ ਕੇ ਭਗਤੀ ਰੂਪੀ ਨਾਚ ਨੂੰ ਨੱਚਣਾ ਕਰਦੇ ਹਨ। ਕਿਹੜੇ ਸਿੱਧ ਸਾਧਕ? ਮਹਾਰਾਜ ਕਹਿੰਦੇ ਜਿਨ ਗੁਰਮੁਖ ਬੁੱਧ ਵਿਚਾਰੀ, ਅਰਥਾਤ ਕਿ ਜਿਨ੍ਹਾਂ ਨੇ ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋ ਕੇ ਸ੍ਰੇਸ਼ਟ ਬੁੱਧੀ ਦੀ ਵਿਚਾਰ ਕੀਤੀ, ਉਹ ਨੱਚਦੇ ਨੇ ਭਾਈ ਭਗਤੀ ਰੂਪੀ ਨਾਚ ਨੂੰ। ਸੋ ਅੱਗੋਂ ਆਪਣੇ ਬਚਨ ਦੇ ਪੰਜਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਖੰਡ ਬ੍ਰਹਮੰਡ ਤ੍ਰੈ ਗੁਣ ਨਾਚੇ ਜਿਨ ਲਾਗੀ ਹਰ ਲਿਵ ਤੁਮਾਰੀ। ਜੀ ਜੰਤ ਸਭੇ ਹੀ ਨਾਚੇ ਨਾਚਹਿ ਖਾਣੀ ਚਾਰੀ।
ਖੰਡ ਬ੍ਰਹਮੰਡ ਤ੍ਰੈ ਗੁਣ ਨਾਚੇ, ਅਰਥਾਤ ਕਿ ਜਗਤ ਦੇ ਸਾਰੇ ਖੰਡ ਬ੍ਰਹਮੰਡ ਆਦਿ ਵੀ ਮਾਇਆ ਦੇ ਤਿੰਨਾਂ ਗੁਣਾਂ ਦੇ ਵਿੱਚ ਹੀ ਨੱਚ ਰਹੇ ਨੇ, ਰਜੋ ਤਮੋ ਸਤੋ ਦੇ ਵਿੱਚ। ਜਿਨ ਲਾਗੀ ਹਰ ਲਿਵ ਤੁਮਾਰੀ, ਅਰਥਾਤ ਕਿ ਜਿਨ੍ਹਾਂ ਦੀ ਅਸਲ ਦੇ ਵਿੱਚ ਹੇ ਹਰੀ ਜੀ ਤੁਹਾਡੇ ਚਰਨਾਂ ਦੇ ਨਾਲ ਹੀ ਲਿਵ ਲੱਗੀ ਹੋਈ ਹੈ। ਬੇਸ਼ੱਕ ਤਿੰਨਾਂ ਗੁਣਾਂ 'ਚ ਨੱਚਦੇ ਨੇ, ਪਰ ਸੁੰਨ ਦੇ ਵਿੱਚ ਅਡੋਲ ਕਿਵੇਂ ਟਿਕੇ ਹੋਏ ਨੇ, ਜਿਹੜੇ ਛੋਟੇ ਬ੍ਰਹਮੰਡੀ ਵਜੂਦ ਨੇ ਵੱਡਿਆਂ ਦੀ ਪਰਿਕਰਮਾ ਕਿਵੇਂ ਕਰੀ ਜਾਂਦੇ ਨੇ, ਸਾਰਿਆਂ ਦੀ ਲਿਵ ਤਾਂ ਅਸਲ 'ਚ ਮਹਾਰਾਜ ਤੁਹਾਡੇ ਚਰਨਾਂ ਨਾਲ ਹੀ ਲੱਗੀ ਹੋਈ ਹੈ ਨਾ। ਹੁਕਮ ਹੈ ਧਾਰ ਅਧਾਰ ਰਹਾਵੈ, ਆਪਣੇ ਹੁਕਮ ਦੁਆਰਾ ਹੀ ਧਾਰਨ ਕੀਤੇ ਨੇ ਨਾ, ਆਧਾਰ ਰੱਖੇ ਨੇ ਬਿਨਾਂ ਕਿਸੇ ਆਸਰੇ ਤੋਂ ਬ੍ਰਹਮੰਡੀ ਵਜੂਦ। ਸੋ ਮਹਾਰਾਜ ਕਹਿੰਦੇ ਖੰਡ ਬ੍ਰਹਮੰਡ ਤ੍ਰੈ ਗੁਣ ਨਾਚੇ, ਜਿਨ ਲਾਗੀ ਹਰ ਲਿਵ ਤੁਮਾਰੀ। ਜੀ ਜੰਤ ਸਭੈ ਹੀ ਨਾਚੈ, ਨਾਚੈ ਖਾਣੀ ਚਾਰੀ। ਜੀ ਜੰਤ ਸਭੈ ਹੀ ਨਾਚੇ, ਅਰਥਾਤ ਕਿ ਗੱਲ ਕੀ, ਜਿੰਨੇ ਵੀ ਜੀਆ ਜੰਤ ਨੇ ਨਾ ਸਾਰੇ ਹੀ ਨੱਚ ਰਹੇ ਨੇ ਭਾਈ। ਅਤੇ ਨੱਚ ਹੈ ਖਾਣੀ ਚਾਰੀ, ਅਰਥਾਤ ਕਿ ਚਾਰੇ ਖਾਣੀਆਂ, ਭਾਵ ਕਿ ਅੰਡਜ ਖਾਣੀ, ਜੇਰਜ ਖਾਣੀ, ਸਿੱਤਜ ਖਾਣੀ, ਉਤਜ ਖਾਣੀ ਆਦਿ ਵੀ ਮਹਾਰਾਜ ਕਹਿੰਦੇ ਨੱਚ ਰਹੀਆਂ ਨੇ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਛੇਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਸੋ ਜੋ ਤੁਧ ਭਾਵੈ ਸੇਈ ਨਾਚੈ, ਜਿਨ ਗੁਰਮੁਖ ਸ਼ਬਦ ਲਿਵ ਲਾਏ। ਸੇ ਭਗਤ ਸੇ ਤਤ ਗਿਆਨੀ, ਜਿਨ ਕੋ ਹੁਕਮ ਮਨਾਏ। ਜੋ ਤੁਧ ਭਾਵੈ ਸੇਈ ਨਾਚੈ, ਅਰਥਾਤ ਕਿ ਪਰਮੇਸ਼ਰ ਜੀ ਅਸਲ ਦੇ ਵਿੱਚ ਜਿਹੜੇ ਵੀ ਜੀਵ ਤੈਨੂੰ ਭਾਉਂਦੇ ਨੇ ਉਹੀ ਭਗਤੀ ਰੂਪੀ ਨਾਚ ਨੂੰ ਨੱਚਦੇ ਨੇ। ਜਿਨ ਗੁਰਮੁਖੇ ਸ਼ਬਦ ਲਿਵ ਲਾਏ, ਜਿਨ੍ਹਾਂ ਨੇ ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋ ਕੇ, ਗੁਰੂ ਮਹਾਰਾਜ ਜੀਆਂ ਦੇ ਪੈਰੋਕਾਰ ਹੋ ਕੇ ਸ਼ਬਦ ਲਿਵ ਲਾਏ, ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੁਆਰਾ ਹਰੀ ਜੀ ਦੇ ਚਰਨਾਂ ਨਾਲ ਲਿਵ ਜੋੜਨੀ ਕੀਤੀ ਹੈ ਨਾ, ਉਹ ਅਸਲੀ ਨਾਚ ਨੱਚਦੇ ਨੇ। ਮਹਾਰਾਜ ਕਹਿੰਦੇ ਕਹਿੰਦੇ ਸੇ ਭਗਤ ਸੇ ਤਤ ਗਿਆਨੀ, ਜਿਨ ਕੋ ਹੁਕਮ ਮਨਾਏ। ਸੇ ਭਗਤ ਸੇ ਤਤ ਗਿਆਨੀ, ਅਸਲ ਦੇ ਵਿੱਚ ਭਗਤ ਵੀ ਉਹੀ ਨੇ ਮਹਾਰਾਜ ਕਹਿੰਦੇ, ਔਰ ਤਤ ਸਰੂਪ ਪਰਮੇਸ਼ਰ ਜੀ ਦੇ ਗਿਆਤਾ ਵੀ ਉਹੀ ਨੇ, ਤਤ ਗਿਆਨੀ ਵੀ ਉਹ ਨੇ। ਕੌਣ? ਜਿਨ ਕੋ ਹੁਕਮ ਮਨਾਏ, ਜਿਨ੍ਹਾਂ ਦੇ ਕੋਲੋਂ ਉਹ ਅਕਾਲ ਪੁਰਖ ਵਾਹਿਗੁਰੂ ਜੀ ਤੁਰ ਉੱਠ ਕੇ ਆਪ ਆਪਣਾ ਹੁਕਮ ਮਨਵਾ ਲਵੇ, ਆਪ ਆਪਣਾ ਭਾਣਾ ਮਨਵਾ ਲਵੇ, ਆਪਣੀ ਰਜ਼ਾ ਦੇ ਵਿੱਚ ਲੈ ਆਵੇ, ਉਹੀ ਭਾਈ ਭਗਤ ਤੇ ਤਤ ਗਿਆਨੀ ਨੇ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਸਤਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਏਹਾ ਭਗਤ ਸੱਚੇ ਸਿਉ ਲਿਵ ਲਾਗੈ, ਬਿਨ ਸੇਵਾ ਭਗਤ ਨਾ ਹੋਈ। ਜੀਵਤ ਮਰੈ ਤਾਂ ਸ਼ਬਦ ਵਿਚਾਰੈ, ਤਾਂ ਸੱਚ ਪਾਵੈ ਕੋਈ।
ਏਹਾ ਭਗਤ ਸੱਚੇ ਸਿਉ ਲਿਵ ਲਾਗੈ। ਮਹਾਰਾਜ ਕਹਿੰਦੇ ਭਗਤੀ ਅਸਲ ਦੇ ਵਿੱਚ ਇਹੋ ਹੀ ਹੈ ਭਾਈ, ਕਿਸੇ ਭੇਖ ਜਾਂ ਪਖੰਡ ਦਾ ਨਾਂ ਭਗਤੀ ਨਹੀਂ। ਜਿਵੇਂ ਜਪਜੀ ਸਾਹਿਬ ਦੇ ਵਿੱਚ ਮਹਾਰਾਜ ਕਹਿੰਦੇ ਨਾ, ਵਿਣ ਗੁਣ ਕੀਤੇ ਭਗਤ ਨਾ ਹੋਏ, ਉਵੇਂ ਇੱਥੇ ਵੀ ਮਹਾਰਾਜ ਕਿਰਪਾ ਕਰਦੇ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਕਿ ਏਹਾ ਭਗਤ ਸੱਚੇ ਸਿਉ ਲਿਵ ਲਾਗੈ। ਸੱਚੇ ਪਰਮੇਸ਼ਰ ਜੀ ਦੇ ਚਰਨਾਂ ਦੇ ਨਾਲ ਜੇ ਲਿਵ ਲੱਗ ਜਾਵੇ, ਸੁਰਤੀ ਲੱਗ ਜਾਵੇ, ਧਿਆਨ ਲੱਗ ਜਾਵੇ, ਅਖੰਡ ਬਿਰਤੀ ਲੱਗ ਜਾਵੇ, ਤੇ ਇਹੋ ਹੀ ਭਗਤੀ ਹੈ ਅਸਲ ਦੇ ਵਿੱਚ। ਕਹਿੰਦਾ ਬਿਨ ਸੇਵਾ ਭਗਤ ਨਾ ਹੋਈ, ਔਰ ਐਸੀ ਸੇਵਾ ਤੋਂ ਬਿਨਾਂ, ਐਸੇ ਸਿਮਰਨ ਤੋਂ ਬਿਨਾਂ ਮਹਾਰਾਜ ਕਹਿੰਦੇ ਭਗਤੀ ਹੋ ਹੀ ਨਹੀਂ ਸਕਦੀ ਭਾਈ। ਕਹਿੰਦਾ ਜੀਵਤ ਮਰੈ ਤਾਂ ਸ਼ਬਦ ਵਿਚਾਰੈ, ਤਾ ਸੱਚ ਪਾਵੈ ਕੋਈ। ਜੀਵਤ ਮਰੈ ਤਾ ਸ਼ਬਦ ਵਿਚਾਰੇ, ਜੀਵਤ ਭਾ ਤੋਂ ਮਰ ਜਾਵੇ ਨਾ ਜੇ ਕੋਈ ਜੀਵ ਜਗਿਆਸੂ ਜਨ ਗੁਰਮੁਖ ਗੁਰੂ ਪਿਆਰਾ, ਹਉਮੈ ਵਾਲੇ ਬੰਨਿਓ, ਹੰਕਾਰ ਵਾਲੇ ਬੰਨਿਓ, ਮਾਇਆ ਵਾਲੇ ਬੰਨਿਓ, ਮਹਾਰਾਜ ਕਹਿੰਦੇ ਤਾਂ ਕਿਤੇ ਜਾ ਕੇ ਸ਼ਬਦ ਦੀ ਵਿਚਾਰ ਆਉਂਦੀ ਅੰਦਰ ਹਿਰਦੇ ਦੇ ਵਿੱਚ, ਅੰਤਸ਼ਕਰਨ ਦੇ ਵਿੱਚ। ਜੀਵਤ ਮਰੈ ਤਾ ਸ਼ਬਦ ਵਿਚਾਰੈ, ਤਾ ਸੱਚ ਪਾਵੈ ਕੋਈ। ਤਾਂ ਕਿਤੇ ਜਾ ਕੇ ਕੋਈ ਵਿਰਲਾ ਹੀ ਗੁਰਮੁਖ ਜਨ ਮਹਾਰਾਜ ਕਹਿੰਦੇ ਸਤ ਸਰੂਪ ਪਰਮੇਸ਼ਰ ਜੀ ਨੂੰ ਪਾਉਂਦਾ ਭਾਈ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਅੱਠਵੇਂ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ ਮਾਇਆ ਕੈ ਅਰਥ ਬਹੁਤ ਲੋਕ ਨਾਚੇ, ਕੋ ਵਿਰਲਾ ਤਤ ਵਿਚਾਰੀ। ਗੁਰ ਪ੍ਰਸਾਦੇ ਸੋਈ ਜਨ ਪਾਏ, ਜਿਨ ਕੋ ਕਿਰਪਾ ਤੁਮਾਰੀ। ਮਾਇਆ ਕੈ ਅਰਥ ਬਹੁਤ ਲੋਕ ਨਾਚੇ, ਮਾਇਆ ਦੀ ਖਾਤਰ ਤੇ ਮਹਾਰਾਜ ਕਹਿੰਦੇ ਬੜੀ ਦੁਨੀਆ ਨੱਚਦੀ ਹੈ। ਕੋਈ ਪੈਸੇ ਦੌਲਤ ਦੀ ਖਾਤਰ, ਕੋਈ ਸ਼ੋਹਰਤ ਦੀ ਖਾਤਰ, ਕੋਈ ਲੋਕਾਂ ਨੂੰ ਆਪਣੇ ਮਗਰ ਲਾਉਣ ਦੀ ਖਾਤਰ, ਮਹਾਰਾਜ ਕਹਿੰਦੇ ਬੜੀ ਦੁਨੀਆ ਨੱਚਦੀ। ਮਾਇਆ ਕੈ ਅਰਥ ਬਹੁਤ ਲੋਕ ਨਾਚੇ, ਪਰੰਤੂ ਪਾਤਸ਼ਾਹ ਕਹਿੰਦੇ ਕੋ ਵਿਰਲਾ ਤਤ ਵਿਚਾਰੀ, ਕੋਈ ਵਿਰਲਾ ਗੁਰਮੁਖ ਗੁਰੂ ਪਿਆਰਾ ਜਗਿਆਸੂ ਜਾਨੀ ਮਹਾਰਾਜ ਕਹਿੰਦੇ ਤਤ ਸਰੂਪ ਪਰਮੇਸ਼ਰ ਦਾ ਵਿਚਾਰਵਾਨ ਹੈ। ਕਹਿੰਦਾ ਗੁਰ ਪ੍ਰਸਾਦੀ ਸੋਈ ਜਨ ਪਾਏ, ਜਿਨ ਕੋ ਕਿਰਪਾ ਤੁਮਾਰੀ। ਗੁਰ ਪ੍ਰਸਾਦੀ ਸੋਈ ਜਨ ਪਾਏ, ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ, ਪ੍ਰਸਾਦ ਰਹਿਮਤ ਦੇ ਸਦਕਾ, ਬਖਸ਼ਿਸ਼ ਦੇ ਸਦਕਾ ਸੋਈ ਜਨ ਪਾਏ, ਉਹੀ ਗੁਰਮੁਖ ਗੁਰੂ ਪਿਆਰਾ ਜਗਿਆਸੂ ਜਨ ਪਾਉਂਦਾ ਹੈ ਪਰਮੇਸ਼ਰ ਜੀ ਨੂੰ। ਜਿਨ ਕੋ ਕਿਰਪਾ ਤੁਮਾਰੀ ਹੈ ਹਰੀ ਜੀ, ਜਿਹਦੇ ਉੱਪਰ ਤੁਹਾਡੀ ਖਾਸ ਕਿਰਪਾ ਹੁੰਦੀ ਨਾ, ਖਾਸ ਬਖਸ਼ਿਸ਼ ਹੁੰਦੀ ਹੈ, ਉਹੀ ਗੁਰੂ ਦੀ ਕਿਰਪਾ ਦੁਆਰਾ ਤੁਹਾਨੂੰ ਪਾਉਂਦਾ ਜੇ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਨੌਵੇਂ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ। ਇੱਥੇ ਇੱਕ ਗੱਲ ਧਿਆਨ 'ਚ ਰੱਖਣੀ, ਬੇਸ਼ੱਕ ਅਸ਼ਟਪਦੀ ਦੇ ਅੱਠ ਪਦੇ ਹੁੰਦੇ ਨੇ, ਮਹਾਰਾਜ ਨੇ ਕਾਵਿ ਰੂਪਾਂ ਦੀ ਵਰਤੋਂ ਤਾਂ ਕੀਤੀ ਹੈ ਪਰ ਗੁਲਾਮੀ ਨਹੀਂ ਕੀਤੀ। ਜੇ ਅਜੇ ਬਚਨ ਪੂਰਾ ਨਹੀਂ ਹੋਇਆ ਤੇ ਮਹਾਰਾਜ ਦਸ ਪਦੇ ਰਚਣਗੇ ਇਸ ਅਸ਼ਟਪਦੀ ਦੇ। ਸੋ ਆਪਣੀ ਅਸ਼ਟਪਦੀ ਦੇ ਨੌਵੇਂ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ ਇੱਕਦਮ ਸਾਚਾ ਵਿਸਰੈ ਸਾ ਵੇਲਾ ਬਿਰਥਾ ਜਾਏ, ਸਾਹ ਸਾਹ ਸਦਾ ਸਮਾਲੀਐ ਆਪੇ ਬਖਸ਼ੇ ਕਰੇ ਰਜਾਏ।
ਇਕਦਮ ਸਾਚਾ ਵਿਸਰੈ, ਜੇਕਰ ਇੱਕਦਮ ਇੱਕ ਸਵਾਸ ਵੀ, ਇੱਕ ਸਾਹ ਵੀ ਉਹ ਸੱਚਾ ਪਰਮੇਸ਼ਰ ਵਿਸਰ ਜਾਵੇ ਨਾ ਧਿਆਨ ਦੇ ਵਿੱਚੋਂ, ਤਾਂ ਮਹਾਰਾਜ ਕਹਿੰਦੇ ਸਾ ਵੇਲਾ ਬਿਰਥਾ ਜਾਏ। ਉਹ ਵੇਲਾ, ਉਹ ਸਮਾਂ ਤੇ ਮਾਨੋ ਮਹਾਰਾਜ ਕਹਿੰਦੇ ਵਿਅਰਥ ਹੀ ਬੀਤ ਗਿਆ ਸਮਝੋ ਤੁਹਾਡੇ ਜੀਵਨ ਦਾ। ਇਸ ਕਰਕੇ ਮਹਾਰਾਜ ਕਹਿੰਦੇ ਸਾਹਿ ਸਾਹਿ ਸਦਾ ਸਮਾਲੀਐ, ਆਪੇ ਬਖਸ਼ੈ ਕਰੇ ਰਜਾਏ। ਸਾਹਿ ਸਾਹਿ ਸਦਾ ਸੰਭਾਲੀਐ, ਸਵਾਸ ਸਵਾਸ ਸਦਾ ਹੀ ਉਸ ਪਰਮੇਸ਼ਰ ਜੀ ਨੂੰ ਭਾਈ ਚੇਤੇ ਕਰੀਏ, ਇੱਕ ਸਵਾਸ ਵੀ ਇੱਕਦਮ ਵੀ ਬਿਰਥਾ ਨਾ ਜਾਣ ਦੇਵੀਏ। ਸੋ ਮਹਾਰਾਜ ਕਹਿੰਦੇ ਆਪੇ ਬਖਸ਼ੇ ਕਰੇ ਰਜਾਏ। ਜੇ ਸਵਾਸ ਸਵਾਸ ਚੇਤੇ ਕਰੀਏ ਨਾ ਤੇ ਫਿਰ ਪਾਤਸ਼ਾਹ ਜੀ ਆਪ ਹੀ ਬਖਸ਼ ਲੈਂਦੇ ਨੇ, ਕਰੇ ਰਜਾਏ, ਆਪਣੀ ਰਜਾ ਮੁਤਾਬਕ ਆਪ ਹੀ ਕਿਰਪਾ ਕਰ ਦਿੰਦੇ ਨੇ ਮਹਾਰਾਜ, ਆਪ ਹੀ ਆਪਣਾ ਭਾਣਾ ਵਰਤਾ ਦਿੰਦੇ ਨੇ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਦਸਵੇਂ ਪਦੇ ਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ ਸੇਈ ਨਾਚਹਿ ਜੋ ਤੁਧ ਭਾਵਹਿ, ਜੇ ਗੁਰਮੁਖ ਸ਼ਬਦ ਵਿਚਾਰੀ। ਕਹੋ ਨਾਨਕ ਸੇ ਸਹਿਜ ਸੁਖ ਪਾਵਹਿ, ਜਿਨ ਕੋ ਨਦਰ ਤੁਮਾਰੀ। ਸੇਈ ਨਾਚਹਿ ਜੋ ਤੁਧ ਭਾਵਹਿ, ਅਰਥਾਤ ਕਿ ਕੇਵਲ ਭਗਤੀ ਰੂਪੀ ਨਾਚ ਨੂੰ ਤਾਂ ਉਹੀ ਗੁਰਮੁਖ ਗੁਰੂ ਪਿਆਰੇ ਨੱਚਣਾ ਕਰਦੇ ਨੇ ਜਿਹੜੇ ਪਾਤਸ਼ਾਹ ਜੀ ਤੁਹਾਨੂੰ ਭਾਉਂਦੇ ਨੇ, ਤੁਹਾਨੂੰ ਚੰਗੇ ਲੱਗਦੇ ਨੇ। ਕਹਿੰਦੇ ਜੇ ਗੁਰਮੁਖ ਸ਼ਬਦ ਵਿਚਾਰੀ, ਜਿਹੜੇ ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋ ਕੇ ਸ਼ਬਦ ਦੀ ਵਿਚਾਰ ਕਰਦੇ ਨੇ, ਸ਼ਬਦ ਦੇ ਵਿਚਾਰਵਾਨ ਬਣਦੇ ਨੇ ਨਾ ਜਿਹੜੇ, ਉਹੀ ਅਸਲੀ ਨਾਚ ਨੱਚਣਾ ਕਰਦੇ ਨੇ ਭਾਈ। ਕਹਿੰਦੇ ਕਹੋ ਨਾਨਕ ਸੇ ਸਹਿਜ ਸੁਖ ਪਾਵੈ, ਜਿਨ ਕੋ ਨਦਰ ਤੁਮਾਰੀ। ਕਹੋ ਨਾਨਕ ਸੇ ਸਹਿਜ ਸੁਖ ਪਾਵੈ। ਕਹਿੰਦੇ ਨੇ ਤੀਸਰੇ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿ ਉਹ ਗੁਰਮੁਖ ਗੁਰੂ ਪਿਆਰੇ ਸਹਿਜ ਸੁਖ ਦੀਆਂ ਦਾਤਾਂ ਪਾਉਂਦੇ ਨੇ ਪਾਤਸ਼ਾਹ ਜੀ ਦੇ ਦਰ ਤੋਂ। ਕਿਹੜੇ? ਜਿਨ ਕੋ ਨਦਰ ਤੁਮਾਰੀ। ਹੈ ਹਰੀ ਜੀ, ਜਿਨ੍ਹਾਂ ਦੇ ਉੱਪਰ ਤੁਹਾਡੀ ਨਜ਼ਰ, ਤੁਹਾਡੀ ਕਿਰਪਾ ਦ੍ਰਿਸ਼ਟੀ ਹੈ ਨਾ, ਉਹ ਤੁਹਾਡੇ ਦਰ ਤੋਂ ਸਹਿਜ ਦੀਆਂ ਦਾਤਾਂ ਪਾਉਂਦੇ ਨੇ। ਕਹਿੰਦੇ ਸੇਈ ਨਾਚਹਿ ਜੋ ਤੁਧ ਭਾਵਹਿ, ਜੇ ਗੁਰਮੁਖ ਸ਼ਬਦ ਵਿਚਾਰੀ। ਕਹੋ ਨਾਨਕ ਸੇ ਸਹਿਜ ਸੁਖ ਪਾਵਹਿ, ਜਿਨ ਕੋ ਨਦਰ ਤੁਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।